YouTube channel ਵਾਲੇ ਆ, ਉਹ ਉੱਥੇ ਮਤਲਬ ਕਿ ਵੀ ਜਿਹੜਾ ਉਹ ਅਖਾੜਾ ਗਾ, ਉਹਨੂੰ ਸਿਆਸੀ ਅਖਾੜਾ ਬਣਾ ਰਹੇ ਆ, ਜਿਹੜਾ ਉਹ ਸੰਘਰਸ਼ ਚੱਲ ਰਿਹਾ। ਉਹਨਾਂ ਦੇ ਬੱਚਿਆਂ ਦੇ ਭਵਿੱਖ ਦੀ ਗੱਲ ਉਹ ਬਹੁਤ ਘੱਟ ਕਰ ਰਹੇ ਨੇ। ਉਹ ਬੱਚਿਆਂ ਦੇ ਭਵਿੱਖ ਜਾਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਗੱਲ ਨਹੀਂ ਮਾਈਕ ਤੋਂ ਕਰ ਰਹੇ। ਉਸ ਕਮੇਟੀ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਵੀ ਆ, ਵਿਧਾਇਕ ਵੀ ਆ, ਸੀਐਮ ਸਾਹਿਬ ਵੀ ਆ, ਹੋਰ ਵੀ ਆ, ਵੀ ਅਸੀਂ ਪੰਜਾਬ ਦੇ ਭਵਿੱਖ ਨਾਲ ਖੜੇ ਆ। ਜੇਕਰ ਇਹ ਪੰਜਾਬ ਦੇ ਭਵਿੱਖ ਨਾਲ ਖੜੀ ਆ ਪੰਜਾਬ ਸਰਕਾਰ, ਤਾਂ ਉੱਥੇ ਪੰਜਾਬ ਪੁਲਿਸ ਨੂੰ ਭੇਜਣ ਦੀ ਕੀ ਜ਼ਰੂਰਤ ਸੀ? ਉੱਥੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਸੰਘਰਸ਼ੀ ਯੋਧਿਆਂ ਨੂੰ ਪੰਜਾਬ ਪੁਲਿਸ ਤੋਂ ਹੀ ਡਾਂਗਾਂ ਨਾਲ ਕਟਵਾਉਣ ਦੀ ਕੀ ਲੋੜ ਸੀ? ਵੀ ਸਾਡੇ ਹੀ ਨੌਜਵਾਨਾਂ ਦੇ ਭਵਿੱਖ ਨੂੰ ਬਚਾਉਣ ਲਈ ਸੰਘਰਸ਼ ਚੱਲ ਰਿਹਾ ਹੈਗਾ, ਸਾਡੀ ਹੀ ਪੰਜਾਬ ਪੁਲਿਸ ਤੋਂ ਹੀ ਸਾਡੇ ਨੌਜਵਾਨਾਂ ਦਾ ਤਸ਼ੱਦਦ ਕਰਾ ਰਹੇ ਆ। ਇਹ ਗੱਲ ਕਿੱਥੇ ਕੁ ਜਾਇਜ਼ ਹੈਗੀ?
ਬਿਲਕੁਲ, ਇਹ ਗੱਲ।
ਤੁਸੀਂ ਦੱਸੋ ਫਿਰ ਵੀ ਮੁੱਖ ਮੰਤਰੀ ਕਿਵੇਂ ਕਹਿ ਸਕਦਾ ਵੀ ਮੈਂ ਪੰਜਾਬ ਦੇ ਭਵਿੱਖ ਦੀ ਰਾਖੀ ਕਰ ਰਿਹਾ? ਹੋਰ ਦੇਖੋ ਕਿੱਡੇ ਕਿੱਡੇ ਫਲੈਕਸ ਲਾ ਰਹੇ ਹੈਗੇ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ, ਅਸੀਂ 10-10 ਲੱਖ ਰੁਪਇਆ। ਇਹਦੇ ਫਲੈਕਸ ਲਵਾ ਦੇਣ ਹੁਣ ਪੰਜਾਬ ਦੇ ਵਿੱਚ ਵੀ ਅਸੀਂ ਆਹ ਦੇਖੋ ਜੀ, ਪ੍ਰਧਾਨ ਮੰਤਰੀ ਸਾਹਿਬ ਨੂੰ ਇੰਨੇ ਵਾਰੀ ਤਾਂ ਆਪਦੀ ਚਿੱਠੀਆਂ ਲਿਖਤੀਆਂ, ਇੰਨੇ ਵਾਰੀ ਉਹਨਾਂ ਨਾਲ ਮੁਲਾਕਾਤ ਕੀਤੀ, ਇੰਨੇ ਵਾਰੀ ਮੁਲਾਕਾਤ ਦਾ ਟਾਈਮ ਮੰਗਿਆ, ਉਹਨਾਂ ਨੇ ਟਾਈਮ ਨਹੀਂ ਦਿੱਤਾ।
ਇਹ ਪੰਜਾਬ ਯੂਨੀਵਰਸਿਟੀ ਬਚਾਉਣ
ਬਚਾਉਣ ਲਈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Ok Punjab TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਤੁਹਾਨੂੰ ਪਤਾ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਸੰਘਰਸ਼ ਚੱਲ ਰਿਹਾ। ਸੰਘਰਸ਼ ਕੀ ਆ, ਠੀਕ ਹੈ, ਤੇ ਸੰਘਰਸ਼ ਅੱਜ ਦੇ ਟਾਈਮ ਦੇ ਵਿੱਚ ਕਿੱਥੇ ਜੇ ਖੜਾ ਹਨਾ, ਉਹਦੇ ਬਾਬਤ ਗੱਲ ਕਰਨ ਲਈ ਆਪਣੇ ਨਾਲ ਸੀਨੀਅਰ ਪੱਤਰਕਾਰ ਬਾਈ ਸੁਖਵਿੰਦਰ ਧਾਲੀਵਾਲ ਜੀ ਮੌਜੂਦ ਨੇ। ਆਓ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਉਸ ਤੋਂ ਬਾਅਦ ਉਹਨਾਂ ਨਾਲ ਅੱਗੇ ਦੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸ਼ਸ਼ੀ ਜੀ, ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੇ ਤੁਸੀਂ ਆਏ ਤੇ ਆਪਣੇ ਕੈਮਰਾਮੈਨ ਸਤਿਕਾਰਯੋਗ ਵੀਰ ਜੀ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਅੱਜ ਗੱਲਬਾਤ ਕਰਨ ਲਈ ਤੁਸੀਂ ਪਹੁੰਚੇ ਹੋ ਜੀ।
ਅੱਛਾ ਬਈ, ਜਦੋਂ ਆਪਾਂ ਹੁਣ ਪੰਜਾਬ ਯੂਨੀਵਰਸਿਟੀ ਦੇ ਇਸ ਪੂਰੇ ਮਸਲੇ ਦੀ ਗੱਲ ਕਰਦੇ ਹਾਂ, ਹੈਨਾ, ਹੁਣ ਆਪਾਂ ਸੰਘਰਸ਼ ਦੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖ ਰਹੇ ਹਾਂ, ਬਹੁਤ ਸਾਰੇ ਮਤਲਬ ਗਰਮੀ ਵਾਲੀਆਂ ਵੀਡੀਓ ਵੀ ਹੁੰਦੀਆਂ ਹਨਾ, ਇੱਕ ਦੂਜੇ ਦੀਆਂ ਬਹੁਤ ਸਾਰੀਆਂ ਵੀਡੀਓ, ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਆ ਰਹੀਆਂ ਹਨਾ। ਕਿਵੇਂ ਦੇਖਦੇ ਹੋ ਵੀ ਸੰਘਰਸ਼ ਦੀ ਅੱਜ ਦੀ ਜਿਹੜੀ ਰੂਪਰੇਖਾ ਗੀ, ਉਹ ਕਿਵੇਂ ਦੇਖ ਰਹੇ ਹੋ ਤੁਸੀਂ ਉਸ ਨੂੰ?
ਜਿਹੜਾ ਪੰਜਾਬ ਯੂਨੀਵਰਸਿਟੀ ਦਾ ਸੰਘਰਸ਼ ਚੱਲ ਰਿਹਾ ਹੈਗਾ ਚੰਡੀਗੜ੍ਹ ਦੇ ਵਿੱਚ, ਆਪਾਂ ਨੂੰ ਪਤਾ ਹੈਗਾ, ਉਹਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਜਿਹੜੇ ਦਿਲੋਂ ਪੰਜਾਬ ਯੂਨੀਵਰਸਿਟੀ ਨਾਲ ਪਿਆਰ ਕਰਨ ਵਾਲੇ ਆ ਤੇ ਸਾਡੇ ਪੰਜਾਬ ਦੇ ਭਵਿੱਖ, ਨੌਜਵਾਨ ਲੜਕੇ ਲੜਕੀਆਂ ਦੇ ਭਵਿੱਖ ਨੂੰ ਬਚਾਉਣਾ ਚਾਹੁੰਦੇ ਆ, ਉਹ ਉਸ ਸੰਘਰਸ਼ ਦੇ ਵਿੱਚ ਕੁੱਦੇ ਵੇ ਆ।
ਹਾਂਜੀ,
ਕਿਉਂਕਿ ਉਹ ਚਾਹੁੰਦੇ ਹੈਗੇ ਕਿ ਜਿਹੜੀ ਇਹ ਪੰਜਾਬ ਯੂਨੀਵਰਸਿਟੀ ਆ, ਉਹਨੂੰ ਕਿਸੇ ਪਾਸਿਓਂ ਕੋਈ ਠੇਸ ਨਾ ਪਹੁੰਚੇ, ਕੋਈ ਨੁਕਸਾਨ ਨਾ ਹੋਵੇ, ਵੀ ਸਾਡੇ ਜਿਹੜਾ ਬੱਚਿਆਂ ਦਾ ਭਵਿੱਖ ਆ ਉਹ ਧੁੰਦਲਾ ਨਾ ਹੋਵੇ। ਸਾਡੇ ਬੱਚੇ ਜਿਹੜੇ ਅੱਜ ਵਿਦੇਸ਼ਾਂ ਦੇ ਵਿੱਚ ਪੜ੍ਹਨ ਜਾ ਰਹੇ ਆ, ਚਾਹੇ ਬੱਚਿਆਂ ਦੇ ਮਾਂ ਪਿਓ ਦੇ ਸੁਪਨੇ ਆ ਵੀ ਸਾਡੇ ਬੱਚੇ ਇੱਥੇ ਹੀ ਪੰਜਾਬ ਦੇ ਵਿੱਚ ਰਹਿ ਕੇ ਪੜ੍ਹਨ, ਤਾਂ ਉਹ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ ਲੜਕੇ ਲੜਕੇ, ਉਹ ਤਾਂ ਹੀ ਪੰਜਾਬ ਵਿੱਚ ਰਹਿ ਕੇ ਪੜ੍ਹ ਕੇ IPS, PCS ਬਣ ਸਕਦੇ ਆ, ਜੇਕਰ ਆਪਾਂ ਸਾਰੇ ਰਲ ਮਿਲ ਕੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਦੂਜੇ ਨਾਲ ਖਾਰਾਂ ਕੱਢ ਕੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੰਘਰਸ਼ ਆ, ਉਹਨੂੰ ਦਿਲੋਂ ਸੰਘਰਸ਼ ਨੂੰ ਹਮਦਰਦ ਕਰੀਏ। ਹਮਦਰਦੀ ਕਰਕੇ ਉਹਦੇ ਨਾਲ ਉੱਥੇ ਜਿਹੜਾ ਮੁੱਦਾ ਹੋਵੇ ਆਪਣਾ, ਚਾਹੇ ਉਹ ਮਾਈਕ ਤੇ ਬੋਲਣ ਦਾ ਹੋਵੇ, ਚਾਹੇ ਕਿਸੇ ਚੈਨਲ ਨੂੰ ਬਾਈਟ ਦੇਣ ਦਾ ਹੋਵੇ, ਉਹ ਸਿਰਫ ਤੇ ਸਿਰਫ ਬੱਚਿਆਂ ਦੇ ਭਵਿੱਖ ਬਚਾਉਣ ਲਈ ਹੋਵੇ, ਨਾ ਕਿ ਕਿਸੇ ਸਰਕਾਰਾਂ ਦੇ ਖਿਲਾਫ ਹੋਵੇ ਵੀ ਕਿਹੜੀ ਸਰਕਾਰ ਨੇ ਕੀ ਕਰਤਾ, ਕਿਹੜੀ ਸਰਕਾਰ ਨੇ ਕੀ ਕਰਨਾ, ਕਦੋਂ ਕੀ ਕੀਤਾਗਾ। ਉਹ ਤਾਂ ਜਿਹੜਾ ਸਮਾਂ ਲੰਘ ਗਿਆ, ਉਹ ਹੁਣ ਲੀਹਾਂ ਕੁੱਟਣ ਦਾ ਕੋਈ ਫਾਇਦਾ ਨਹੀਂਗਾ। ਅੱਜ ਆਪਾਂ ਨੂੰ ਲੋੜ ਆ ਵੀ ਜੇਕਰ ਸੰਘਰਸ਼ ਆਰੰਭ ਕੀਤਾ ਤਾਂ ਉਹ ਸਿਰਫ ਬੱਚਿਆਂ ਦੇ ਭਵਿੱਖ ਦੀ ਗੱਲ ਕੀਤੀ ਜਾਵੇ। ਜੇਕਰ ਆਪਾਂ ਉੱਥੇ ਬੱਚਿਆਂ ਦੇ ਭਵਿੱਖ ਦੀ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ ਵਿੱਚ ਗੱਲ ਨਹੀਂ ਕਰਦੇ, ਆਪਾਂ ਉਹਨੂੰ ਤੋੜ ਮਰੋੜ ਕੇ ਕਿਸੇ ਨੂੰ ਹੋਰ ਪਾਸੇ ਲੈ ਕੇ ਜਾਂਦੇ ਹਾਂ, ਜਾਂ ਆਪਾਂ ਕਿਸੇ ਸਰਕਾਰਾਂ ਦੇ ਖਿਲਾਫ ਬੋਲਦੇ ਹਾਂ, ਜਾਂ ਆਪਾਂ ਕਿਸੇ ਬੰਦੇ ਨਾਲ ਨਿੱਜੀ ਕਿੜਾਂ ਕੱਢਦੇ ਹਾਂ, ਤਾਂ ਜਿਹੜੇ ਬੰਦੇ ਉੱਥੇ ਅੱਜ ਲੰਗਰ ਚਲਾ ਰਹੇ ਨੇ, ਰਾਤ ਇੱਕ ਹੇਮਕੁੰਡ ਫਾਊਂਡੇਸ਼ਨ ਵਾਲੇ ਆ, ਉਹਨਾਂ ਨੇ ਉੱਥੇ ਬਿਸਤਰੇ ਵਗੈਰਾ ਵੀ ਲੈ ਕੇ ਗਏ ਆ ਕੈਂਟਰ ਭਰ ਕੇ। ਤਾਂ ਜਿਹੜੇ ਦਾਨੀ ਸੱਜਣ ਆ ਸਾਡੇ ਇਸ ਸੰਘਰਸ਼ਾਂ ਨੂੰ ਚਲਾਉਣ ਵਾਸਤੇ ਬਹੁਤ ਸਤਿਕਾਰਯੋਗ ਵੀਰ ਆ, ਜਿਹੜੇ ਆਪਣੀ ਦਹਾਂ ਨਹੁੰ ਦੀ ਕਿਰਤ ਕਮਾਈ ਵਿੱਚੋਂ ਵੀ ਉਹਨਾਂ ਦਾ ਮਨ ਹੁੰਦਾ ਵੀ ਯਾਰ ਅਸੀਂ ਜ਼ਰੂਰ ਕੁਛ ਨਾ ਕੁਛ ਕਰੀਏ, ਵੀ ਜੇ ਸਾਡੇ ਕੋਲੇ ਜਾਣ ਦਾ ਟਾਈਮ ਨਹੀਂ, ਜਿਹੜੇ ਸੰਘਰਸ਼ ਵਿੱਚ ਬੈਠੇ ਆ ਉਹਨਾਂ ਲਈ ਕੋਈ ਰੋਟੀ ਪਾਣੀ ਦਾ, ਕੋਈ ਟੈਂਟ ਦਾ ਕੋਈ ਵੀ ਪ੍ਰਬੰਧ ਕੀਤਾ ਜਾਵੇ। ਫਿਰ ਉਹਨਾਂ ਨੂੰ ਵੀ ਇਹ ਠੇਸ ਪਹੁੰਚਦੀ ਆ ਜਦੋਂ ਇਹ ਕਾਟੋ ਕਲੇਸ਼ ਹੁੰਦਾਗਾ, ਵੀ ਮੁੱਦਿਆਂ ਨੂੰ ਛੱਡ ਕੇ ਜਦੋਂ ਕਾਟੋ ਕਲੇਸ਼ ਜਾਂ ਸਿਆਸੀ ਲੜਾਈ ਲੜਦੇ ਆ ਲੋਕ। ਇਸ ਕਰਕੇ।
ਅੱਛਾ, ਹੁਣੀ ਤੁਸੀਂ ਗੱਲਬਾਤ ਦੇ ਦੌਰਾਨ ਇੱਕ ਕਿਹਾ ਵੀ ਖਾਰਾਂ ਕੱਢ ਕੇ, ਖਾਰਾਂ ਕੱਢ ਕੇ ਕਿ ਬਾਈ ਖਾਰਾਂ ਛੱਡ ਕੇ ਅੱਗੇ ਵਧਣਾ ਪਊਗਾ?
ਨਹੀਂ, ਖਾਰਾਂ ਕੱਢਦੇ ਆ ਜੀ ਉਹ।
ਅੱਛਾ, ਉਹ ਖਾਰਾਂ ਕੱਢਦੇ ਆ।
ਉਹ ਮਤਲਬ ਕਿ ਵੀ ਉਹਨਾਂ ਨੂੰ ਕੀ ਹੁੰਦਾਗਾ, ਕੁਛ ਜਿਹੜੇ ਉੱਥੇ ਵਿਅਕਤੀ ਆ, ਮੈਂ ਦੇਖ ਲਿਆ 2-3 ਦਿਨਾਂ ਤੋਂ, ਕਾਫੀ ਨਿੱਜੀ ਚੈਨਲਾਂ ਤੇ ਵੀ ਦੇਖ ਰਿਹਾ ਮੈਂ, ਜਿਹੜੇ YouTube ਚੈਨਲਾਂ ਵਾਲੇ ਆ, ਉਹ ਉੱਥੇ ਮਤਲਬ ਕਿ ਵੀ ਜਿਹੜਾ ਉਹ ਅਖਾੜਾ ਗਾ, ਉਹਨੂੰ ਸਿਆਸੀ ਅਖਾੜਾ ਬਣਾ ਰਹੇ ਆ, ਜਿਹੜਾ ਉਹ ਸੰਘਰਸ਼ ਚੱਲ ਰਿਹਾ। ਉਹਨਾਂ ਦੇ ਬੱਚਿਆਂ ਦੇ ਭਵਿੱਖ ਦੀ ਗੱਲ ਉਹ ਬਹੁਤ ਘੱਟ ਕਰ ਰਹੇ ਨੇ। ਉਹ ਬੱਚਿਆਂ ਦੇ ਭਵਿੱਖ ਜਾਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਗੱਲ ਨਹੀਂ ਮਾਈਕ ਤੋਂ ਕਰ ਰਹੇ ਉਹ। ਜਾਂ ਆਪਦੀ ਵੈਟ ਦੇ ਵਿੱਚ ਜਦੋਂ ਕਿਸੇ ਨੂੰ ਵੈਟ ਦਿੰਦੇ ਆ, ਉਹਨਾਂ ਦਾ ਜਿਹੜਾ ਮੁੱਦਾ ਹੁੰਦਾ ਹੋਰ ਹੁੰਦਾਗਾ। ਪੰਜਾਬ ਦੇ ਵੀ ਅਸੀਂ ਜੀ ਆਹ ਕਰਤਾ ਸੀ, ਆਹ ਕਰਨਾਗਾ, ਸਾਡਾ ਪੰਜਾਬ 'ਚ ਨਾਂ ਚੱਲਦਾਗਾ ਜੀ, ਅਸੀਂ ਐਂ ਕਰ ਦਾਂਗੇ ਜੀ। ਮੈਂ ਕਹਿੰਦਾ ਯਾਰ ਉੱਥੇ ਜਦੋਂ ਆਪਣੇ ਪੰਜਾਬ ਦੇ ਭਵਿੱਖ ਨੂੰ ਬਚਾਉਣ ਦੀ ਗੱਲ ਆ, ਉੱਥੇ ਸਾਰੇ ਮੁੱਦੇ ਛੱਡਣੇ ਚਾਹੀਦੇ ਆ। ਉੱਥੇ ਸਿਰਫ ਪੰਜਾਬ ਯੂਨੀਵਰਸਿਟੀ ਨੂੰ ਆਪਾਂ ਕਿਵੇਂ ਬਚਾਉਣਾਗਾ, ਕਿਵੇਂ ਬਚਾ ਸਕਦੇ ਆ, ਕਿਉਂਕਿ ਕੇਂਦਰ ਸਰਕਾਰ ਜਿਹੜੀ ਆਪਣੇ ਪੰਜਾਬ ਦੇ ਨੌਜਵਾਨ ਲੜਕੇ ਲੜਕੀਆਂ ਨੂੰ ਵਿੱਦਿਆਹੀਣ ਕਰਨਾ ਚਾਹੁੰਦੀ ਆ। ਜੇ ਆਪਾਂ ਤੋਂ ਤਾਂ ਬਚਾਵਾਂਗੇ ਜੇ ਆਪਾਂ ਉਸ ਮਾਈਕ ਤੇ ਖੜ ਕੇ ਸਿਰਫ ਵਿੱਦਿਆ ਦੀ ਗੱਲ ਕਰਾਂਗੇ। ਮੈਂ ਉਹਨਾਂ ਨੂੰ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ, ਉਹਨਾਂ ਨੂੰ ਬੇਨਤੀ ਵੀ ਕਰਦਾ ਨਿਮਰਤਾ ਸਹਿਤ ਵੀ ਜਿਹੜੇ ਮੁੱਦੇ ਹੈਗੇ, ਸੰਘਰਸ਼ ਚੱਲ ਰਿਹਾ ਹੈਗਾ, ਉਸ ਸੰਘਰਸ਼ ਦੇ ਵਿੱਚ ਜਿਹੜੇ ਆਮ ਨਾਰਮਲ ਲੋਕ ਆ ਉਹਨਾਂ ਨੂੰ ਠੇਸ ਪਹੁੰਚਦੀ ਹੈ ਜਦੋਂ ਇਹ ਭਵਿੱਖ ਦਾ ਜਿਹੜਾ ਬੱਚਿਆਂ ਦਾ ਉਹਦੇ ਮੁੱਦੇ ਤੋਂ ਛੱਡ ਕੇ ਹੋਰ ਮੁੱਦਿਆਂ ਤੇ ਗੱਲ ਕਰਦੇ ਆ। ਕਿਉਂਕਿ ਉਹਨਾਂ ਨੂੰ
ਤੁਸੀਂ ਬਈ, ਸੌਰੀ, ਗੱਲ ਹਜੇ ਪੂਰੀ ਕਰ ਰਹੇ ਹੋ? ਕੋਈ ਨਹੀਂ, ਕਰੋ ਤੁਸੀਂ ਪੂਰੀ ਗੱਲ।
ਕਿਉਂਕਿ ਉਹਨਾਂ ਨੂੰ ਜਿਹੜਾ ਬੰਦੇ ਟਾਈਮ ਕੱਢ ਕੇ ਉਹਨਾਂ ਨੂੰ ਸੁਣ ਰਹੇ ਆ, ਉਹਨਾਂ ਨੂੰ ਇਹ ਲਾਜ਼ਮੀ ਠੇਸ ਪਹੁੰਚਦੀ ਆ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸੀ।
ਅੱਛਾ, ਜਦੋਂ ਹੁਣ ਤੁਸੀਂ ਕੇਂਦਰ ਦੀ ਗੱਲ ਕੀਤੀ ਬਈ, ਕੇਂਦਰ ਤੱਕ ਵੀ ਆਪਾਂ ਚੱਲਦੇ ਹਾਂ, ਗੱਲ ਕਰਦੇ ਹਾਂ ਕੇਂਦਰ ਦੀ ਵੀ। ਉਸ ਤੋਂ ਪਹਿਲਾਂ ਜਦੋਂ ਆਪਾਂ ਗੱਲ ਕਰੀਏ ਆਪਣੀ ਪੰਜਾਬ ਸਰਕਾਰ ਦੀ, ਹਨਾ, ਪੰਜਾਬ ਸਰਕਾਰ ਦੀ ਭੂਮਿਕਾ ਤੁਹਾਨੂੰ ਕਿਵੇਂ ਲੱਗ ਰਹੀ ਹੈ ਜੀ ਇਹਦੇ 'ਚ, ਇਸ ਪੂਰੇ PU ਵਾਲੇ ਮੁੱਦੇ ਦੇ ਵਿੱਚ?
ਜਿਹੜਾ ਪੰਜਾਬ ਸਰਕਾਰ ਦਾ ਦੇਖੋ ਜੀ, ਇਹ ਚਾਹੇ ਮੈਂ ਕਹਾਂ ਚਾਹੇ ਆਮ ਲੋਕ, ਤੁਸੀਂ ਜਿਹਦੇ ਨਾਲ ਮਰਜ਼ੀ ਗੱਲ ਕਰੋ, ਉਹ ਚਿਹਰਾ ਬਿਲਕੁਲ ਨੰਗਾ ਹੋ ਚੁੱਕਿਆ ਪੰਜਾਬ ਸਰਕਾਰ ਦਾ।
ਹਾਂ, ਹਾਂ, ਕਿਵੇਂ?
ਪੰਜਾਬ ਸਰਕਾਰ ਇੱਕ ਪਾਸੇ ਕਹਿ ਰਹੀ ਆ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਆ, ਉਸ ਕਮੇਟੀ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਵੀ ਆ, ਵਿਧਾਇਕ ਵੀ ਆ, CM ਸਾਹਿਬ ਵੀ ਆ, ਹੋਰ ਵੀ ਆ, ਵੀ ਅਸੀਂ ਪੰਜਾਬ ਦੇ ਭਵਿੱਖ ਨਾਲ ਖੜੇ ਆ।
ਹਾਂ, ਹੂੰ
ਜੇਕਰ ਇਹ ਪੰਜਾਬ ਦੇ ਭਵਿੱਖ ਨਾਲ ਖੜੀ ਆ ਪੰਜਾਬ ਸਰਕਾਰ, ਤਾਂ ਉੱਥੇ ਪੰਜਾਬ ਪੁਲਿਸ ਨੂੰ ਭੇਜਣ ਦੀ ਕੀ ਜ਼ਰੂਰਤ ਸੀ?
ਹੂੰ ਅੱਛਾ।
ਉੱਥੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਸੰਘਰਸ਼ੀ ਯੋਧਿਆਂ ਨੂੰ ਪੰਜਾਬ ਪੁਲਿਸ ਤੋਂ ਹੀ ਡਾਂਗਾਂ ਨਾਲ ਕਟਵਾਉਣ ਦੀ ਕੀ ਲੋੜ ਸੀ ਸਰਕਾਰ ਨੂੰ?
ਪਰ ਇੱਥੇ ਤੁਹਾਡੀ ਮੈਂ ਗੱਲ ਵਿਚਾਲੇ ਟੋਕਦਾ, ਪੰਜਾਬ ਪੁਲਿਸ ਨੇ ਇਹ 'ਤੇ ਆਪਦਾ ਸਪਸ਼ਟੀਕਰਨ ਵੀ ਦਿੱਤਾ ਸੀ ਵੀ ਇੱਕ ਹਰਿਆਣੇ ਦੀ ਪੁਲਿਸ ਵੀ ਇੱਥੇ ਪੰਜਾਬ ਦੇ ਉਹਦੇ 'ਚ ਦਾਖਲ ਹੋਈ ਹੈ ਜੀ, ਵੀ ਇਸ ਤਰੀਕੇ ਦਾ ਕੁਝ ਨਹੀਂ ਹੈ ਜੀ, ਵੀ ਪੰਜਾਬ ਹਰਿਆਣੇ ਵਾਲੀ ਪੁਲਿਸ ਇਹਦੇ 'ਚ ਦਾਖਲ ਹੀ ਨਹੀਂ ਹੋਈ, ਚੰਡੀਗੜ੍ਹ ਜਾਂ ਇਹਦੇ ਵਿੱਚ ਨਹੀਂ ਆਈ, ਪੰਜਾਬ ਦੀ ਹੱਦ 'ਚ ਨਹੀਂ ਆਈ ਹੈਗੀ।
ਨਹੀਂ ਨਹੀਂ ਨਹੀਂ, ਹਰਿਆਣਾ ਪੁਲਿਸ ਦੀ ਤਾਂ ਰੋਲ ਹੀ ਨਹੀਂ ਜੀ।
ਹਾਂ,
ਜਿਹੜਾ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ 'ਚ ਉੱਥੇ ਚੰਡੀਗੜ੍ਹ ਪੁਲਿਸ ਹੀ ਹਮੇਸ਼ਾ ਲੱਗਦੀ ਆ।
ਹਾਂ, ਅੱਛਾ।
ਅਸੀਂ ਉੱਥੇ ਬਹੁਤ ਸੰਘਰਸ਼ ਕਰੇ ਆ, ਵਿਧਾਨ ਸਭਾ ਦਾ ਘਿਰਾਓ ਕਰਿਆ 2014 ਤੋਂ ਲੈ ਕੇ ਸਰਦਾਰ ਇੰਦਰਜੀਤ ਸਿੰਘ ਜੀਰਾ ਦੀ ਅਗਵਾਈ ਵਿੱਚ ਮੈਂ, ਉਦੋਂ ਪ੍ਰਤਾਪ ਸਿੰਘ ਬਾਜਵਾ ਜੀ ਪੰਜਾਬ ਕਾਂਗਰਸ ਦੇ ਪ੍ਰਧਾਨ ਸੀ, ਚਰਨਜੀਤ ਸਿੰਘ ਚੰਨੀ ਜੀ CLP leader ਸੀਗੇ।
ਹਾਂ,
ਉਸ ਟਾਈਮ ਦੇ ਵਿੱਚ ਵੀ ਜਦੋਂ ਅਸੀਂ ਪੰਜਾਬ ਵਿਧਾਨ ਸਭਾ ਦਾ ਘਿਰਾਓ ਕੀਤਾ, ਸਾਡੀਆਂ ਬਥੇਰੀਆਂ ਗ੍ਰਿਫਤਾਰੀਆਂ ਹੋਈਆਂ, ਬਥੇਰੇ ਵਾਰੀ ਪਾਣੀ ਦੀਆਂ ਬੌਛਾਰਾਂ ਹੋਈਆਂ, ਬਥੇਰੇ ਵਾਰੀ ਉੱਥੇ ਡਾਂਗਾਂ ਖਾਧੀਆਂ, ਪਰ ਕਦੇ ਵੀ ਚੰਡੀਗੜ੍ਹ ਪੁਲਿਸ ਤੋਂ ਸਿਵਾਏ ਉੱਥੇ ਕਦੇ ਪੰਜਾਬ ਦੀ ਪੁਲਿਸ ਨੇ ਜਾਂ ਹਰਿਆਣੇ ਦੀ ਪੁਲਿਸ ਨੇ ਐਂਟਰ ਨਹੀਂ ਸੀ ਕੀਤਾ।
ਹਾਂ, ਨਹੀਂ, ਪੰਜਾਬ ਦੀ ਪੁਲਿਸ ਇਸ ਵਾਰੀ ਕਿਵੇਂ ਵੀ ਮੈਨੇਜ ਕਰਨ ਲਈ ਭੇਜੀ ਗਈ, ਜਾਂ ਤੁਹਾਨੂੰ ਲੱਗਦਾ ਵੀ ਉਹ ਉਹਨਾਂ ਨੇ ਮਤਲਬ ਵੀ ਕੁੱਟਮਾਰ ਕੀਤੀ ਹੈ ਵੀ ਜਾਂ?
ਪੰਜਾਬ ਪੁਲਿਸ ਨੇ ਕੋਈ ਦੋ ਰਾਇਆਂ ਨਹੀਂ ਗੀਆਂ, ਠੀਕ ਆ।
ਹਾਂ ਹਾਂ,
ਉੱਥੇ ਸ਼ਰੇਆਮ ਕੁੱਟ ਕੀਤੀ ਆ ਜੀ ਮੁੰਡਿਆਂ ਤੇ, ਉਹਦੀਆਂ ਵੀਡੀਓ ਵੀ ਵਾਇਰਲ ਹੋਈਆਂ ਨੇ।
ਅੱਛਾ, ਅੱਛਾ,
ਜਿਹੜੇ ਮੁੰਡਿਆਂ ਦੀਆਂ ਬਾਹਾਂ ਤੇ ਨੀਲ ਪਏ ਹੋਏ ਸੀ, ਉਹ ਦਿਖਾ ਵੀ ਰਹੇ ਸੀ ਵੀ ਆਹ ਪੰਜਾਬ ਪੁਲਿਸ ਆ ਜਿਹੜੀ, ਆਹ ਦੇਖੋ PP ਲਿਖਿਆ ਹੋਇਆ ਇਹਨਾਂ ਤੇ, ਵੀ ਇਹ ਸਾਡੇ ਪੰਜਾਬ ਦੇ ਨੌਜਵਾਨ ਆਗੇ, ਇਹ ਸਾਡੇ ਹੀ ਦੁਸ਼ਮਣ ਕਿਉਂ ਬਣੇ ਵੇ ਆ?
ਹਾਂ ਹਾਂ, ਹਾਂ, ਹਾਂ,
ਪਰ ਉਹਦੇ ਵਿੱਚੋਂ ਜਦੋਂ ਪੁੱਛ ਰਹੇ ਸੀਗੇ ਕਈ ਚੈਨਲਾਂ ਰਾਹੀਂ ਵੀ ਯਾਰ ਤੁਸੀਂ ਦੱਸੋ ਤੁਹਾਡੀ ਵੀ ਡਿਊਟੀ, ਉਹ ਕਹਿੰਦੇ ਸਾਡੀ ਇਹ ਡਿਊਟੀ ਆ।
ਅੱਛਾ, ਹਾਂ,
ਡਿਊਟੀ ਕੌਣ ਲਾਉਣ ਵਾਲਾ?
ਹਾਂ
ਡਿਊਟੀ ਪੰਜਾਬ ਸਰਕਾਰ ਲਾਉਂਦੀ ਆ। ਜੇ ਪੰਜਾਬ ਹਾਂ, ਗ੍ਰਹਿ ਵਿਭਾਗ CM ਸਾਹਿਬ ਕੋਲੇ, ਜੇ ਉਹਨਾਂ ਨੂੰ ਗ੍ਰਹਿ ਵਿਭਾਗ ਵੱਲੋਂ ਲਿਖਤੀ DIG ਨੂੰ, ਕਿਸੇ SSP ਸਾਹਿਬ ਨੂੰ ਲਿਖਿਆ ਗਿਆ ਵੀ ਸਾਨੂੰ ਫੋਰਸ ਚਾਹੀਦੀ ਆ, ਫੇਰ ਹੀ ਫੋਰਸ ਚੰਡੀਗੜ੍ਹ ਭੇਜੀ।
ਹਾਂ, ਗ੍ਰਹਿ ਵਿਭਾਗ ਖੁਦ ਸੀਐਮ ਸਾਹਿਬ ਕੋਲੇ ਆ। ਹਾਂ ਹਾਂ, ਹੂੰ
ਨਹੀਂ ਆਪਣੇ ਮਿਲਟਰੀ ਪਿੰਡਾਂ 'ਚ ਕਦੋਂ ਆਉਂਦੀ ਆ? ਜਦੋਂ ਆਪਣਾ ਗ੍ਰਹਿ ਵਿਭਾਗ ਲਿਖਦਾ ਵੀ ਸਾਨੂੰ ਚਾਹੀਦੀ ਆ।
ਹਾਂ
ਹੁਣ ਉਹਨਾਂ ਨੇ ਲਿਖਿਆ ਹੋਊਗਾ, ਇਹ ਤਾਂ ਇਹਨਾਂ ਨੇ ਦੇਖਣਾ ਸੀ ਵੀ ਅਸੀਂ ਭੇਜਣੀ ਆ ਜਾਂ ਨਹੀਂ। ਵੀ ਸਾਡੇ ਹੀ ਨੌਜਵਾਨਾਂ ਦੇ ਭਵਿੱਖ ਨੂੰ ਬਚਾਉਣ ਲਈ ਸੰਘਰਸ਼ ਚੱਲ ਰਿਹਾ ਹੈਗਾ, ਸਾਡੀ ਹੀ ਪੰਜਾਬ ਪੁਲਿਸ ਤੋਂ ਹੀ ਸਾਡੇ ਨੌਜਵਾਨਾਂ ਦਾ ਤਸ਼ੱਦਦ ਕਰਾ ਰਹੇ ਆ।
ਹੂੰ, ਬਿਲਕੁਲ, ਇਹ ਗੱਲ ਹਾਂਜੀ,
ਇਹ ਗੱਲ ਕਿੱਥੇ ਕੁ ਜਾਇਜ਼ ਹੈਗੀ? ਤੁਸੀਂ ਦੱਸੋ ਫਿਰ ਵੀ ਮੁੱਖ ਮੰਤਰੀ ਕਿਵੇਂ ਕਹਿ ਸਕਦਾ ਵੀ ਮੈਂ ਪੰਜਾਬ ਦੇ ਭਵਿੱਖ ਦੀ ਰਾਖੀ ਕਰ ਰਿਹਾ ਹਾਂ?
ਹਾਂ,
ਜੇ ਕਰ ਰਿਹਾ ਹੈਗਾ, ਤੁਸੀਂ ਵੀ ਇਹ ਗੱਲ ਦਾ ਦੱਸੋ ਵੀ ਸਹਿਮਤ ਹੋ ਤੁਸੀਂ ਇਹ ਗੱਲ 'ਚ ਵੀ ਉਹ ਸਹਿਮਤ ਕਰ ਰਿਹਾ ਉਹਦੇ ਭਵਿੱਖ ਦੀ ਰਾਖੀ ਕਿ ਨਹੀਂ ਕਰ ਰਿਹਾ, ਉਹਦਾ ਡਾਂਗਾ ਪਵਾ ਰਿਹਾ ਹੈਗਾ ਜੀ ਸਾਡੇ ਨੌਜਵਾਨ।
ਇਹ ਤਾਂ ਆਪਣੇ ਜਿਹੜੇ ਦਰਸ਼ਕ ਦੇਖਣ ਵਾਲੇ ਆ ਜੀ, ਤੁਹਾਡੀ ਗੱਲਬਾਤ ਸੁਣਨਗੇ, ਉਹਨਾਂ ਨੇ ਕਮੈਂਟਾਂ 'ਚ ਇਹ ਜ਼ਰੂਰ ਦੱਸਣਗੇ ਉਹ ਵੀ ਉਹ ਕੀ ਸੋਚਦੇ ਹੈਗੇ, ਹਨਾ।
ਹਾਂਜੀ ਹਾਂਜੀ ਹਾਂ,
ਤੇ ਆਪਣੇ ਸੋਚਣ ਨਾਲੋਂ ਵੱਧ ਮੈਨੂੰ ਲੱਗਦਾ ਉਹਨਾਂ ਦੇ ਸੋਚਣ ਦਾ ਵੱਧ ਫਰਕ ਪੈਂਦਾ ਜਿਹੜੇ ਆਪਾਂ ਨੂੰ ਦੇਖਣ ਵਾਲੇ ਆ, ਹਨਾ?
ਠੀਕ ਹੈ ਜੀ। ਨਹੀਂ ਨਹੀਂ, ਉਹਨਾਂ ਦੇ ਵੀ ਰਿਣੀ ਆ ਅਸੀਂ। ਦੇਖੋ, ਉਹ ਵੀ ਇਹ ਗੱਲ ਦੇਖ ਰਹੇ ਆ ਜਿਹੜਾ ਉਹ ਸੰਘਰਸ਼ ਚੱਲ ਰਿਹਾ।
ਹਾਂ ਹਾਂ
ਦੇਖੋ, ਬਹੁਤ ਸਾਰੇ ਸਤਿਕਾਰਯੋਗ ਵੀਰ ਆ ਜਿਹੜੇ ਪੰਜਾਬ ਦੇ ਆ, ਹਜੇ ਵੀ ਉਹ ਬੇਸ਼ੱਕ ਉੱਥੇ ਨਹੀਂ ਗਏ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ ਵਿੱਚ, ਪਰ ਉਹ ਕੱਲੀ ਕੱਲੀ ਗੱਲ ਆ ਜਿਹੜੀ ਆਪਦੇ ਮੋਬਾਈਲ ਤੇ, ਆਪਦੇ ਟੀਵੀ ਚੈਨਲਾਂ ਰਾਹੀਂ ਉਹ ਹਰ ਰੋਜ਼ ਦੇਖ ਰਹੇ ਆ, ਸਾਰੇ ਕੁਝ ਦੇਖ ਰਹੇ ਆ ਵੀ ਹਾਂ ਸਰਕਾਰ ਦਾ ਉੱਥੇ ਕੀ ਰੋਲ ਆ, ਪੰਜਾਬ ਪੁਲਿਸ ਦਾ ਕੀ ਰੋਲ ਆ, ਵੀ ਚੰਡੀਗੜ੍ਹ ਪੁਲਿਸ ਦਾ ਕੀ ਰੋਲ ਆ।
ਹਾਂ, ਆਬਜ਼ਰਵ ਕਰਦੇ ਆ ਸਾਰੀ ਚੀਜ਼ ਕਦੇ ਕਦੇ। ਹਾਂ ਹਾਂ।
ਕੋਈ ਇਹ ਤਾਂ ਨਹੀਂ ਵੀ ਜੇ ਪੰਜਾਬ ਉੱਥੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਆਪਾਂ ਸੰਘਰਸ਼ ਦਾ ਐਲਾਨ ਕਰਤਾ ਵੀ ਜਿਹੜੇ ਉੱਥੇ 12-13 ਰਸਤੇ ਆ ਚੰਡੀਗੜ੍ਹ ਦੇ ਵੀ ਸਾਰੇ ਸੀਲ ਕੀਤੇ ਜਾਣ।
ਅੱਛਾ, ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਉਹਦੇ ਵਿੱਚ ਮੈਂਬਰ ਆ, ਸੈਨੇਟ ਦੇ ਵਿੱਚ ਮੈਂਬਰ ਆ, ਉਹਨਾਂ ਤੇ ਕੁਝ ਸਮਾਂ ਪਹਿਲਾਂ ਇਹ ਵੀ ਦੋਸ਼ ਲੱਗਦੇ ਰਹੇ ਆ ਵੀ ਜਦੋਂ ਸੈਨੇਟ ਦੀਆਂ ਮੀਟਿੰਗਾਂ ਹੋਣੀਆਂ ਸੀਗੀਆਂ ਤੇ ਉਹ ਮੀਟਿੰਗਾਂ ਦਾ ਹਿੱਸਾ ਨਹੀਂ ਬਣਦੇ ਸੀ, ਮੀਟਿੰਗਾਂ ਦੇ ਵਿੱਚ ਆਉਂਦੇ ਨਹੀਂ ਸੀ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋਗੇ?
ਜੇਕਰ ਪੰਜਾਬ ਸਰਕਾਰ ਦਿਲੋਂ ਚਾਹੁੰਦੀ ਹੁੰਦੀ ਵੀ ਅਸੀਂ ਉੱਥੇ ਭਵਿੱਖ ਨੂੰ ਬਚਾਉਣਾਗਾ, ਤਾਂ ਉਹ ਉਹਦੇ ਮੀਟਿੰਗ ਦੇ ਵਿੱਚ ਹਾਜ਼ਰ ਹੁੰਦੇ।
ਹਾਂ ਹਾਂ, ਅੱਛਾ।
ਜਿਹੜੇ ਬੰਦੇ ਕੋਲੇ ਮੀਟਿੰਗਾਂ ਕਰਨ ਦਾ ਟਾਈਮ ਹੀ ਨਹੀਂ ਬੱਚਿਆਂ ਦੇ ਭਵਿੱਖ ਨੂੰ ਬਣਾਉਣ ਲਈ, ਬਚਾਉਣ ਲਈ, ਉਹਨੂੰ ਮਤਲਬ ਕਿ ਵੀ ਇਹੋ ਜਿਹੀਆਂ ਜਿਹੜੀਆਂ ਆਪਣੇ ਪੰਜਾਬ ਯੂਨੀਵਰਸਿਟੀ ਦੀਆਂ ਕਮੇਟੀਆਂ ਚਾਹੇ ਹੋਰ ਕਮੇਟੀਆਂ ਨੇ, ਉਹਨਾਂ ਦੇ ਮੈਂਬਰ ਨਹੀਂ ਬਣਨਾ ਚਾਹੀਦਾ।
ਹੂੰ ਹੂੰ ਹੂੰ
ਕਿਉਂਕਿ ਉੱਥੇ ਹਰ ਗੱਲ ਆ ਜਿਹੜੀ ਆਪਦਾ ਪੁਆਇੰਟ ਜੇ ਪਹਿਲਾਂ ਤੋਂ ਹੀ ਰੱਖੇ ਹੁੰਦੇ ਉਹਨਾਂ ਨੇ ਆਪਦੇ ਮੁੱਦੇ ਵੀ ਆਪਾਂ ਪੰਜਾਬ ਜਿਹੜੀ ਯੂਨੀਵਰਸਿਟੀ ਨੂੰ ਇਸ ਹਿਸਾਬ ਨਾਲ ਬਚਾਉਣਾਗਾ, ਜੇਕਰ ਉਹਦੇ 'ਚ ਕੋਈ ਕਿੰਤੂ ਪਰੰਤੂ ਹੁੰਦੀ ਸੀ, ਉਹ ਪਹਿਲਾਂ ਤੋਂ ਹੀ ਇਹਨਾਂ ਦੇ ਸਖਤ ਸਟੈਂਡ ਲਏ ਹੁੰਦੇ ਤਾਂ ਹੋ ਸਕਦਾ ਅੱਜ ਪੰਜਾਬ ਵਾਸੀਆਂ ਨੂੰ ਸੰਘਰਸ਼ ਨਾ ਕਰਨਾ ਪੈਂਦਾ।
ਹੂੰ। ਪਰ ਬਈ ਸੀਐਮ ਸਾਹਿਬ ਇਹਦੇ 'ਚ ਦੇਖਣ ਨੂੰ ਮਿਲਦਾ ਵੀ ਆਪਾਂ ਬਹੁਤ ਸਾਰੇ ਉਹਨਾਂ ਦੇ ਬਿਆਨ ਦੇਖੇ, ਉਹ ਬਹੁਤ ਵੱਡੇ ਦਾਅਵੇ ਕਰਦੇ ਆ ਵੀ ਜਿਹੜਾ ਇਹ ਸੈਂਟਰ ਗਵਰਨਮੈਂਟ ਹੈ ਇਹ ਚੀਜ਼ ਕਰ ਰਹੀ ਆ ਵੀ ਉਹ ਇਲੀਗਲ ਆ, ਵੀ ਗਲਤ ਤਰੀਕੇ ਨਾਲ ਕਰ ਰਹੀ ਆ, ਵੀ ਪੰਜਾਬ ਸਰਕਾਰ ਉਹਦਾ ਵਿਰੋਧ ਕਰੂਗੀ। ਫਿਰ ਉਹ ਗੱਲਾਂ ਕਿਹੜੇ ਪਾਸੇ ਜਾਂਦੀਆਂ?
ਦੇਖੋ ਜੀ, ਪੰਜਾਬ ਸਰਕਾਰ ਕੋਲੇ ਅੱਜ ਵੀ ਟਾਈਮ ਹੈਗਾ।
ਹਾਂ
ਜੇਕਰ ਮੁੱਖ ਮੰਤਰੀ ਇਹ ਚਾਹੁੰਦਾ ਸੀਗਾ ਵੀ ਅਸੀਂ ਸੰਘਰਸ਼ ਕਰਾਂਗੇ, ਚਾਹੇ ਅਸੀਂ ਮਤਲਬ ਕਿ ਵੀ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਪੰਜਾਬ ਦਾ ਮੁੱਖ ਮੰਤਰੀ ਅੱਜ ਵੀ ਲੋਕਾਂ ਦੀ ਕਚਹਿਰੀ ਵਿੱਚ ਸਪਸ਼ਟ ਕਰੇ ਵੀ ਮੈਂ ਪ੍ਰਧਾਨ ਮੰਤਰੀ ਨੂੰ ਪੰਜਾਬ ਯੂਨੀਵਰਸਿਟੀ ਬਚਾਉਣ ਲਈ ਇੰਨੇ ਲੈਟਰ ਜਾਰੀ ਕਰ ਚੁੱਕਿਆ, ਵੀ ਮੈਂ ਉਹਦੇ ਨਾਲ ਇੰਨੇ ਵਾਰੀ ਮੀਟਿੰਗਾਂ ਕੀਤੀਆਂ, ਇੰਨੇ ਵਾਰੀ ਮੁਲਾਕਾਤਾਂ ਕੀਤੀਆਂ, ਇੰਨੇ ਵਾਰੀ ਮੰਗ ਪੱਤਰ ਦਿੱਤੇ, ਵੀ ਉਹਨੇ ਧਿਆਨ ਨਹੀਂ ਦਿੱਤਾ।
ਹਾਂ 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 ਹੂੰ ਹਾਂ ਹਾਂ
ਇਹਨਾਂ ਨੇ ਉੱਥੇ ਤੱਕ ਤਾਂ ਪਹੁੰਚ ਨਹੀਂ ਕੀਤੀ, ਸਿਰਫ ਅਖਬਾਰੀ ਬਿਆਨਬਾਜ਼ੀਆਂ, ਚਾਹੇ ਮਤਲਬ ਕਿ ਵੀ ਆਹ ਜਿਹੜਾ ਗਾ ਸੋਸ਼ਲ ਮੀਡੀਆ ਤੇ ਇਹ ਪਾਈ ਜਾਂਦੇ ਹੈਗੇ, ਤੁਹਾਨੂੰ ਪਤਾ ਹੀ ਹੈ ਜੋ ਕੁਛ ਹੈਗਾ ਗਾ।
ਹੂੰ ਹਾਂ ਹਾਂ, ਜੀ ਜੀ ਬਿਲਕੁਲ।
ਪਰ ਇਹ ਅੱਜ ਵੀ ਹੁਣ ਵੀ ਸਪਸ਼ਟ ਕਰਨ ਟਾਈਮ ਇਹਨਾਂ ਦਾ ਸੰਘਰਸ਼ ਚੱਲ ਰਿਹਾ, ਉੱਥੇ ਜਾ ਕੇ ਮੁੱਖ ਮੰਤਰੀ ਸਾਹਿਬ ਹੈਗੇ ਸਾਡੇ ਪੰਜਾਬ ਦੇ ਆ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈਗੇ, ਉਹ ਜਾ ਕੇ ਉੱਥੇ ਸਾਫ਼ ਇਹ ਗੱਲ ਕਰਨ ਵੀ ਯਾਰ ਮੈਂ ਤੁਹਾਡੀ ਰਾਖੀ ਲਈ ਆਹ ਕੁਛ ਕੀਤਾ, ਵੀ ਮੇਰੀ ਅੱਗੇ ਸੁਣਵਾਈ ਨਹੀਂ ਹੋਈ, ਵੀ
ਹਾਂ ਹਾਂ ਹਾਂ, ਬਿਲਕੁਲ। ਹਾਂ, ਵੀ ਮੈਂ ਕੁਛ ਕੀਤਾ ਗਾ ਭਾਈ, ਜਿਹੜਾ ਕਰਿਆ ਗਾ ਉਹ ਤਾਂ ਦਿਖਾਵਾਂ ਮੈਂ ਵੀ।
ਉਹ ਤਾਂ ਦਿਖਾਵਾਂ, ਪਰ ਦਿਖਾਉਣਗੇ ਤਾਂ ਤਾਂ ਜੇ ਕੁਛ ਕਰਿਆ ਹੋਊਗਾ ਜੀ।
ਹਾਂ ਬਿਲਕੁਲ। ਹਾਂ, ਇਹ ਵੀ ਗੱਲ ਸਹੀ ਹੈ।
ਉਹ ਅੱਜ ਵੀ ਦਿਖਾਉਣ।
ਅੱਛਾ।
ਹੋਰ ਦੇਖੋ ਕਿੱਡੇ ਕਿੱਡੇ ਫਲੈਕਸ ਲਾ ਰਹੇ ਹੈਗੇ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ, ਅਸੀਂ 10-10 ਲੱਖ ਰੁਪਇਆ, ਇਹਦੇ ਫਲੈਕਸ ਲਵਾ ਦੇਣ ਹੁਣ ਪੰਜਾਬ ਦੇ ਵਿੱਚ ਵੀ ਅਸੀਂ ਆਹ ਦੇਖੋ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ ਇੰਨੇ ਵਾਰੀ ਤਾਂ ਆਹ ਆਪਦੀ ਚਿੱਠੀਆਂ ਲਿਖਤੀਆਂ, ਇੰਨੇ ਵਾਰੀ ਉਹਨਾਂ ਨਾਲ ਮੁਲਾਕਾਤ ਕੀਤੀ, ਇੰਨੇ ਵਾਰੀ ਮੁਲਾਕਾਤ ਦਾ ਟਾਈਮ ਮੰਗਿਆ, ਉਹਨਾਂ ਨੇ ਟਾਈਮ ਨਹੀਂ ਦਿੱਤਾ।
ਹਾਂ ਵੀ ਇਹ ਪੰਜਾਬ ਯੂਨੀਵਰਸਿਟੀ ਬਚਾਉਣ ਲਈ।
ਬਚਾਉਣ ਲਈ ਲੋਕਾਂ ਨੂੰ ਤਾਂ ਚਾਨਣ ਹੋ ਜੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਆ, ਸਾਡੇ ਚੁਣੇ ਹੋਏ ਹੈਗੇ। ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਕਿਸੇ ਪਾਰਟੀ ਦੀ ਨਹੀਂ ਹੁੰਦੀ, ਉਹ ਪੂਰੇ ਪੰਜਾਬ ਦੀ ਹੁੰਦੀ ਆ। ਤਾਂ ਲੋਕਾਂ ਦੇ ਵਿੱਚ, ਪੰਜਾਬ ਦੇ ਵਿੱਚ ਉਹ ਵੀ ਫਲੈਕਸ ਲਵਾ ਦੇਣ ਉਹ। ਫਿਰ ਕਿਸੇ ਨੂੰ ਸਫਾਈ ਦੇਣ ਦੀ ਲੋੜ ਨਹੀਂ, ਲੋਕਾਂ ਨੂੰ ਪਤਾ ਲੱਗ ਜੂ ਵੀ ਹਾਂ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਆਹ ਜਿਹੜੀਆਂ ਮੀਟਿੰਗਾਂ ਲਈ ਉਹਨਾਂ ਤੋਂ ਇੰਨੇ ਵਾਰੀ ਸਮਾਂ ਮੰਗਿਆ, ਉਹਨਾਂ ਨੇ ਦਿੱਤਾ ਨਹੀਂ ਗਾ, ਜਾਂ ਇੰਨੇ ਵਾਰੀ ਮੁਲਾਕਾਤ ਕੀਤੀ। ਉਹ 'ਚ ਸਿਰਫ ਇਹ ਲਿਖਿਆ ਹੋਵੇ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਗੱਲ ਹੋਵੇ ਵੀ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਕਿੰਨੇ ਵਾਰੀ ਮਿਲਣ ਗਏ ਸੀ, ਕਿੰਨੇ ਵਾਰੀ ਉਹਨਾਂ ਨੇ ਇਗਨੋਰ ਕੀਤਾ, ਮਿਲਣ ਨਹੀਂ ਦਿੱਤਾ, ਜਾਂ ਉਹਨਾਂ ਨੇ ਕਿੰਨੇ ਵਾਰੀ ਮੰਗ ਪੱਤਰ ਦਿੱਤਾ।
ਹਾਂ, ਕਿਆ ਬਾਤ ਆ। ਅੱਛਾ ਬਈ, ਜਦੋਂ ਆਪਾਂ ਹੁਣ ਕੇਂਦਰ ਦੀ ਗੱਲ ਕਰਦੇ ਹਾਂ, ਕੇਂਦਰ ਪੰਜਾਬ ਨਾਲ ਵਿਤਕਰਾ ਕਰਦੀ ਆ, ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਤੇ ਸੁਣਨ 'ਚ ਵੀ ਆਉਂਦੀ ਆ, ਹਨਾ? ਤੇ ਤੁਹਾਨੂੰ ਕੀ ਲੱਗਦਾ ਵੀ ਕੀ ਰਣਨੀਤੀ ਹੋਊ ਕੇਂਦਰ ਦੀ ਇਹਦੇ ਪਿੱਛੇ ਵੀ ਪੰਜਾਬ ਨਾਲ ਇਹੋ ਜਿਹੇ ਵਿਤਕਰੇ ਕਰਕੇ? ਕੀ ਲੱਗਦਾ ਵੀ ਅੱਗੇ ਦੀ ਕੋਈ ਰਣਨੀਤੀ ਆ ਜਾਂ ਕੁਛ ਕੀ ਉਹ ਪੰਜਾਬ ਦੇ ਵਿੱਚ ਇਹੋ ਜਿਹਾ ਕਰਨਾ ਚਾਹੁੰਦੇ ਆ ਵੀ ਜਿਹਦੇ ਕਰਕੇ ਉਹ ਇਹੋ ਜਿਹੀਆਂ ਨੀਤੀਆਂ ਲਿਆ ਰਹੇ ਆ? ਕੀ ਸੋਚਦੇ ਹੋ ਤੁਸੀਂ ਇਸ ਬਾਰੇ?
ਦੇਖੋ, ਦੁੱਖ ਦੀ ਗੱਲ ਤਾਂ ਸਭ ਤੋਂ ਵੱਡੀ ਇਹ ਹੈ ਜੀ ਵੀ ਕੇਂਦਰ ਸਰਕਾਰ ਵਿਤਕਰੇ ਕਰ ਰਹੀ ਹੈ, ਪਰ ਜਿਹੜੇ ਸਾਡੇ ਲੋਕ ਆ ਉਹਨੂੰ ਥੋੜ੍ਹੇ ਜਿਹੇ ਟਾਈਮ ਬਾਅਦ ਭੁੱਲ ਜਾਂਦੇ ਆ। ਪੰਜਾਬ ਵਿੱਚ ਕੋਈ ਵੀ ਕਿੱਡਾ ਵੀ ਕਾਂਡ ਹੋਵੇ, ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਜਿੰਨੇ ਵੀ ਦੇਖੇ ਆ, ਮੈਂ ਚਲੋ ਨਾਂ ਨਹੀਂ ਲੈਣਾ ਚਾਹੁੰਦਾ, ਚਲੋ ਕਿਸੇ ਨੇ ਡੇਰੇ ਨਾਲ ਸੰਬੰਧ ਹੋਵੇ ਚਾਹੇ ਗੁਰੂ ਘਰ ਨਾਲ ਸੰਬੰਧਿਤ ਹੋਵੇ, ਉਹਦੀ ਜਿਹੜੀ ਲੋਕਾਂ ਵਿੱਚ ਚਰਚਾ ਹੁੰਦੀ ਆ ਉਹ 90 ਦਿਨ ਦੀ ਹੁੰਦੀ ਆ। 90 ਦਿਨ ਤੋਂ ਬਾਅਦ ਲੋਕ ਉਹਨੂੰ ਭੁਲਾ ਦਿੰਦੇ ਆ। ਹੁਣ ਕੇਂਦਰ ਸਰਕਾਰ ਦੀ ਜਿਹੜੀ ਖਿਲਾਫ ਵਾਲੀ ਗੱਲ ਆ ਵੀ ਕੇਂਦਰ ਸਰਕਾਰ ਪੰਜਾਬ ਦੇ ਖਿਲਾਫ ਆ, ਇਹ ਤਾਂ ਆਪਾਂ ਥੋੜ੍ਹੇ ਟਾਈਮ ਪਹਿਲਾਂ ਦੇਖ ਚੁੱਕੇ ਹਾਂ ਵੀ ਆਪਣੇ ਖਨੌਰੀ ਬਾਰਡਰ ਤੇ ਕਿਵੇਂ ਪੰਜਾਬ ਦੇ ਟਰੈਕਟਰਾਂ ਦੇ ਜਿਹੜੇ ਟਾਇਰ ਸੀ ਉਹਨਾਂ ਨੂੰ ਛੁਰਿਆਂ ਨਾਲ ਪਾੜਿਆ ਗਿਆ, ਉੱਥੇ ਕਿਵੇਂ ਭਜਾ ਭਜਾ ਕੁੱਟੇ ਗਏ, ਕਿਵੇਂ ਤੰਬੂ ਪੱਟੇ ਗਏ, ਕੀ ਹੋਇਆ ਕੀ ਨਹੀਂ। ਪਰ ਜਿਹੜੇ ਪੰਜਾਬ ਦੇ ਸਾਡੇ ਲੋਕ ਆਗੇ ਉਹ ਸਿਆਸੀ ਲਾਹਾ ਲੈਣ ਲਈ ਅੱਜ ਵੀ ਮਤਲਬ ਕਿ ਭਾਜਪਾ ਦੀ ਤਾਰੀਫ ਕਰੀ ਜਾਂਦੇ ਆ। ਨਾਲੇ ਗੁਰਸਿੱਖ ਆ, ਉਹਨਾਂ ਦੇ ਪੱਗਾਂ ਸਜਾਈਆਂ ਹੋਈਆਂ, ਦਸਤਾਰਾਂ ਸਜਾਈਆਂ ਹੋਈਆਂ, ਸਾਰਾ ਕੁਛ ਹੈਗਾ। ਪਰ ਇਹ ਤਾਂ ਮਤਲਬ ਕਿ ਜਿਹੜੇ ਲੋਕ ਆਗੇ ਜੀ, ਇਹਨਾਂ ਦਾ ਪ੍ਰਮਾਤਮਾ ਨੂੰ ਪਤਾ ਵੀ ਕੀ ਹੈਗਾ ਕੀ ਨਹੀਂ। ਆਪਦੇ ਲਾਹੇ ਲੈਣ ਲਈ ਇਹ ਉਹ ਸਰਕਾਰ ਵਿਰੋਧ ਕਰ ਰਹੀ ਹੈ ਸਿੱਖਾਂ ਦਾ, ਇਹ ਨਹੀਂ ਵੀ ਨਹੀਂ ਕਰ ਰਹੀ, ਆਰਐਸਐਸ ਪਹਿਲਾਂ ਤੋਂ ਹੀ ਕਰ ਰਹੀ ਹੈ, ਕੋਈ ਅੱਜ ਤੋਂ ਨਹੀਂ ਕਰ ਰਹੀ। ਮੈਂ ਨਹੀਂ ਇਹ ਗੱਲ ਕਹਿੰਦਾ, ਇਹ ਸਾਰੇ ਮਤਲਬ ਕਿ ਵੀ ਜਿੰਨੇ ਵੀ ਸੀਨੀਅਰ ਪੱਤਰਕਾਰ ਆ, ਚਾਹੇ ਕੋਈ ਹੋਰ ਜਥੇਬੰਦੀਆਂ ਦੇ ਆਗੂ ਆ, ਪਾਰਟੀਆਂ ਦੇ ਨੁਮਾਇੰਦੇ ਆ, ਉਹ ਗੱਲ ਇਹ ਆ ਵੀ ਕਹਿੰਦੇ ਵੀ ਕੇਂਦਰ ਸਰਕਾਰ ਆ ਜਿਹੜੀ ਉਹ ਪੰਜਾਬ ਦੇ ਲੋਕਾਂ ਦੀ ਦੁਸ਼ਮਣ ਆ। ਉਹ ਇਸ ਕਰਕੇ ਹੈਗੀ ਵੀ ਹਾਂ, ਜਿਹੜਾ ਕੋਈ ਵੀ ਇੱਥੇ ਜਿਵੇਂ ਹੁਣ ਅਨਾਜ ਆ ਸਮੇਂ ਸਿਰ ਉਹਦੇ ਭਾਅ ਨਹੀਂ ਮਿਲਦੇ ਕਿਸੇ ਨੂੰ, ਹੋਰ ਨਹੀਂ, ਸਬਸਿਡੀਆਂ ਨਹੀਂ ਮਿਲਦੀਆਂ, ਕੋਈ ਹੋਰ ਨਹੀਂ, ਹਰ ਪੱਖੋਂ ਕੇਂਦਰ ਸਰਕਾਰ ਆ ਜਿਹੜਾ ਪੰਜਾਬ ਦੇ ਲੋਕਾਂ ਦਾ ਗਲਾ ਘੁੱਟ ਕੇ ਰੱਖਦੀ
ਕੀ ਲੱਗਦਾ ਬਈ ਕੀ ਕਾਰਨ ਹੋਊ ਵੀ ਕਦੇ ਸਰਕਾਰ ਨਹੀਂ ਬਣਾ ਪਾਏ ਇੱਥੇ ਪੰਜਾਬ ਦੇ ਵਿੱਚ, ਇਸ ਚੀਜ਼ ਦਾ ਮਲਾਲ ਕੱਢਦੇ ਆ
ਇਹ ਬਾਈ ਜੀ ਪੂਰਾ ਕੱਢਦੇ ਆ, ਪੂਰਾ ਕੱਢਦੇ ਆ। ਇਹ ਨਹੀਂ ਹੈਗਾ ਵੀ ਉਹਨਾਂ ਦਾ ਮੇਨ ਟੀਚਾ ਹੀ ਪੰਜਾਬ ਵਿੱਚ ਸੀਗਾ ਵੀ ਅਸੀਂ ਇੰਨੇ ਟਾਈਮ ਮਤਲਬ ਕਿ ਵੀ ਸਮਝੌਤਾ ਵੀ ਹੋਰ ਪਾਰਟੀਆਂ ਨਾਲ, ਖੇਤਰੀ ਪਾਰਟੀਆਂ ਨਾਲ ਕੀਤਾ ਵੀ, ਪਰ ਪੰਜਾਬ ਵਿੱਚ ਆ ਜਿਹੜਾ ਸਾਡਾ ਪੰਜਾਬ ਦੇ ਲੋਕਾਂ ਨੇ ਫਿਰ ਵੀ ਸਾਥ ਨਹੀਂ ਦਿੱਤਾ। ਇਸ ਕਰਕੇ ਹੀ ਪੰਜਾਬ ਦੇ ਲੋਕਾਂ ਨਾਲ ਕਿੜਾਂ ਕੱਢ ਰਹੇ ਆ। ਇਸੇ ਕਰਕੇ ਉਹ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਹੁਣ ਮੁੱਦੇ ਹੈਗੇ, ਉਹਨੂੰ ਮਤਲਬ ਕਿ ਵੀ ਆਪਦੇ ਹੱਥ ਵਿੱਚ ਲੈਣ ਦੀ ਗੱਲ ਕਰ ਰਹੇ ਆ। ਵੀ ਚਲੋ ਜਿਹੜੇ ਸਿਆਣੇ ਬੰਦੇ ਸੀ, ਉਹ 50 ਸਾਲ ਦੇ, 60 ਸਾਲ ਦੇ, ਵੀ ਉਹ ਤਾਂ ਹੁਣ ਸਿਆਣਪ ਵੱਲ ਹੋ ਗਏ ਵੀ ਹਾਂ ਜਿਹੜਾ ਭਵਿੱਖ ਆ, ਭਵਿੱਖ ਨੂੰ ਇੱਥੇ ਦੱਬ ਲਈਏ।
ਅੱਛਾ।
ਪੰਜਾਬ ਦੇ ਉਹੀ ਭਵਿੱਖ ਖਤਮ ਕਰਨ ਵਾਲੀ ਗੱਲ ਹੈਗੀ। ਠੀਕ ਆ, ਇਹ ਹੁਣ ਦੇਖੋ ਵੀ ਅੱਜ ਜਿਹੜੇ ਸੰਘਰਸ਼ੀ ਯੋਧੇ ਆ, ਚਾਹੇ ਉਹ 70-70 ਸਾਲ ਦੇ ਆ, ਉਹ ਉੱਥੇ ਸੰਘਰਸ਼ ਲੜ ਰਹੇ ਆ ਨੌਜਵਾਨਾਂ ਨਾਲ। ਸਾਡੀਆਂ ਲੜਕੀਆਂ ਬਹੁਤ ਲੜ ਰਹੀਆਂ ਨੇ, ਠੀਕ ਆ ਕਿ ਨਾ, ਸੰਘਰਸ਼। ਇਸ ਕਰਕੇ ਮਤਲਬ ਕਿ ਵੀ ਸੰਘਰਸ਼ ਆ ਜਿਹੜਾ ਉਹਨੂੰ ਤਾਂ ਲੜਨ ਲਈ ਇੱਕ ਜੀ ਜਾਨ ਹੋ ਕੇ ਸਾਰੇ ਪੰਜਾਬ ਦੇ ਬੱਚੇ ਬੱਚੇ ਨੂੰ ਜਾਣਾ ਚਾਹੀਦਾ, ਉੱਥੇ ਬਹਿਣਾ ਚਾਹੀਦਾ, ਸੰਘਰਸ਼ ਦੇ ਵਿੱਚ ਬਣਨਾ ਚਾਹੀਦਾ ਗਾ, ਬਿਨਾਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ।
ਸੰਘਰਸ਼ ਦਾ ਹਿੱਸਾ ਬਣਨਾ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਾਥੀਓ, ਇਹ ਸਨ ਆਪਣੇ ਨਾਲ ਬਾਈ ਸੁਖਵਿੰਦਰ ਸਿੰਘ ਧਾਲੀਵਾਲ, ਜਿਨ੍ਹਾਂ ਨਾਲ ਆਪਾਂ ਡਿਟੇਲ ਨਾਲ ਗੱਲਬਾਤ ਕੀਤੀ ਸੰਘਰਸ਼ ਨੂੰ ਲੈ ਕੇ ਕਿ ਸੰਘਰਸ਼ ਦੀ ਜਿਹੜੀ ਰੂਪ ਰੇਖਾ ਗੀ ਉਹ ਹੁਣ ਕੀ ਹੈਗੀ ਜਾਂ ਮਤਲਬ ਕਿਹੜੀ ਦਿਸ਼ਾ ਵੱਲ ਜਾਂਦਾ ਲੱਗ ਰਿਹਾ, ਹਨਾ। ਕਈ ਵਾਰੀ ਇਹ ਚੀਜ਼ਾਂ ਪੁੱਛਣ ਦਾ ਕਾਰਨ ਪਤਾ ਕੀ ਸੀ ਵੀ ਕਈ ਵਾਰੀ ਕੀ ਹੁੰਦਾ ਵੀ ਤੈਰਨ ਵਾਲੇ ਨੂੰ ਨਹੀਂ ਪਤਾ ਹੁੰਦਾ ਵੀ ਉਹ ਜਿੱਤੂਗਾ ਕਿ ਹਾਰੂਗਾ ਜਾਂ ਮਤਲਬ ਕਿਹੜੇ ਪਾਸੇ ਉਹ ਜਾਊਗਾ। ਜਿਹੜਾ ਕੋਲੇ ਬਹਿ ਕੇ ਦੇਖ ਰਿਹਾ ਹੁੰਦਾ ਗਾ, ਉਹਨੂੰ ਵੱਧ ਅੰਦਾਜ਼ਾ ਹੋ ਜਾਂਦਾ ਵੀ ਸਥਿਤੀ ਕੀ ਹੋਣ ਵਾਲੀ ਹੈਗੀ, ਹਨਾ, ਸਮਝ ਆ ਜਾਂਦਾ ਹੈਗਾ, ਹਨਾ, ਵੀ ਮੂਹਰਲੇ ਹਾਲਾਤ ਕਿੱਦਾਂ ਦੇ ਹੈਗੇ, ਉਹਨੂੰ ਦਿਸ ਰਹੇ ਹੁੰਦੇ ਆ। ਆਪਾਂ ਜਿਵੇਂ ਗੱਲ ਕੀਤੀ ਹੈਗੀ ਸੰਘਰਸ਼ ਦੀ ਰੂਪਰੇਖਾ ਬਾਰੇ ਇਹਨਾਂ ਨਾਲ, ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਭੂਮਿਕਾ ਬਾਰੇ ਤੇ ਕੇਂਦਰ ਸਰਕਾਰ ਦੀ ਭੂਮਿਕਾ ਬਾਰੇ, ਤੇ ਆਮ ਲੋਕਾਂ ਤੇ ਵੀ ਇਹਨਾਂ ਨੇ ਜ਼ਰੂਰ ਟਿੱਪਣੀ ਕੀਤੀ ਹੈਗੀ ਵੀ ਜਿਹੜੇ ਆਮ ਲੋਕ ਆ ਉਹਨਾਂ ਨਾਲ ਟਿੱਪਣੀ ਵੀ ਆ ਤੇ ਇੱਕ ਸ਼ਿਕਾਇਤ ਵੀ ਆ ਵੀ ਉਹ ਭੁੱਲ ਜਾਂਦੇ ਆ। ਜਿਵੇਂ ਇਹਨਾਂ ਨੇ 90 ਦਿਨ ਕਿਹਾ, ਮੈਨੂੰ ਲੱਗਦਾ ਵੀ 90 ਦਿਨ ਤਾਂ ਖੈਰ ਬਹੁਤ ਕਹਿਤੇ ਇਹਨਾਂ ਨੇ ਵੀ 90 ਦਿਨ ਕਿਸੇ ਮਸਲੇ ਨੂੰ ਯਾਦ ਰੱਖ ਲੈਂਦੇ ਆ। ਮੈਨੂੰ ਲੱਗਦਾ ਵੀ 90 ਦਿਨ ਤਾਂ, 90 ਦਿਨ ਕਿਹੜੇ ਆ ਵੀ ਬਾਕੀ ਤੁਸੀਂ ਜਾਣਦੇ ਹੋ ਵੀ ਅੱਜ ਦੇ ਟਾਈਮ ਦੇ ਵਿੱਚ ਇਹ ਹੋਇਆ ਪਿਆ ਹੈਗਾ ਕਿ ਹਰ ਦਿਨ ਨਵਾਂ, ਮਤਲਬ ਲੋਕਾਂ ਨੂੰ ਇੱਕ ਮਸਾਲਾ ਦੇਖਣ ਦੀ ਆਦਤ ਪੈ ਗਈ, ਹੈ ਨਾ, ਵੀ ਮਸਾਲਾ ਦੇਖਣਾ, ਉਹ ਕਿਸੇ ਚੀਜ਼ ਦੇ ਹੱਲ ਤੇ ਜਾਂਦੇ ਨਹੀਂ। ਕਾਰਨ ਇਹਦੇ 'ਚ ਕਈ ਸਾਰੇ ਹੁੰਦੇ ਹੈਗੇ। ਕਈ ਹੁਣ ਜਿਹੜੇ ਯੂਟਿਊਬਰ ਆਗੇ, ਆਪਾਂ ਯੂਟਿਊਬਰਾਂ ਨੂੰ ਕਹਿੰਦੇ ਆ ਵੀ ਜਿਹੜੇ ਸਹੀ ਤਰੀਕੇ ਨਾਲ ਪੱਤਰਕਾਰਤਾ ਵੀ ਕਰ ਰਹੇ ਆ, ਵਧੀਆ ਤਰੀਕੇ ਨਾਲ, ਹਨਾ, ਜਾਣਕਾਰੀ ਕੱਢ ਕੇ ਲਿਆਉਂਦੇ ਆ, ਜਾਣਕਾਰੀ ਲੋਕਾਂ ਤੱਕ ਲੈ ਕੇ ਵੀ ਆਉਂਦੇ ਆ, ਜਦੋਂ ਉਹਨਾਂ ਨੂੰ ਓਨਾ ਭਰਪੂਰ ਸਮਰਥਨ ਨਹੀਂ ਮਿਲਦਾ ਤਾਂ ਕਿਤੇ ਨਾ ਕਿਤੇ ਉਹ ਵੀ ਆਪਦੇ ਕੰਮ ਤੋਂ ਭਟਕ ਜਾਂਦੇ ਆ। ਸੋ ਜੇ ਕੋਈ ਚੰਗੇ ਟੌਪਿਕ ਤੇ ਜਾਂ ਚੰਗੀ ਵਧੀਆ ਉਹਦੇ ਤੇ ਜਾਣਕਾਰੀ ਲੈ ਕੇ ਆਉਂਦਾ ਤਾਂ ਉਹਨੂੰ ਸਮਰਥਨ ਜ਼ਰੂਰ ਕਰਿਆ ਕਰੋ। ਸਾਡੀ ਵੀ ਇਹ ਜਿਹੜੀ ਕੋਸ਼ਿਸ਼ ਆ, ਇਹ ਵੀਡੀਓ ਆ, ਤੁਹਾਨੂੰ ਜੇ ਚੰਗੀ ਲੱਗੀ ਤਾਂ ਇਹ ਜ਼ਰੂਰ ਸਾਂਝੀ ਵੀ ਕਰਿਓ ਤੇ ਸਪੋਰਟ ਵੀ ਕਰਿਓ। ਧੰਨਵਾਦ ਸਾਥੀਓ।